ਕੱਟ ਨਹੀਂ ਲਾਊਗਾ। ਜੋ ਸਾਨੂੰ ਬਦਨਾਮ ਕੀਤਾ ਜਾ ਰਿਹਾ ਬਾਰ-ਬਾਰ ਕਿ ਰਾਈਸ ਮਿੱਲਾਂ ਵਾਲੇ ਸਾਨੂੰ ਕੱਟ ਲਾ ਕੇ ਤੰਗ ਕਰਦੇ ਆ, ਮੈਂ ਤੁਹਾਡੇ ਨਾਲ ਐਡੀ ਭਰੀ ਸੰਗਤ ਦੇ ਵਿੱਚ ਵਾਅਦਾ ਕਰਦਾ ਕਿ ਅੱਗੇ ਦੁਨੀਆ 'ਚ ਕਿਸਾਨ ਬੜੇ ਵੱਡੀ ਮਾਰ ਸਹਿ ਰਿਹਾ, ਬਹੁਤ ਵੱਡਾ ਸੰਤਾਪ ਝੱਲ ਰਿਹਾ। ਅਸੀਂ ਫੈਸਲਾ ਕੀਤਾ ਆ ਕਿ ਅਸੀਂ 17 ਮੋਚਰ ਵਾਲਾ ਜੋ ਸਰਕਾਰ ਦੀ ਪਾਲਿਸੀ ਦੇ ਮੁਤਾਬਕ ਆਪਣੇ ਮਾਲ ਸਟਾਕ ਕਰਾਂਗੇ ਤੇ ਉਹਨੂੰ ਕੋਈ ਤਰੀਕੇ ਨੂੰ ਕਿਸੇ ਵੀ ਜ਼ਿਮੀਂਦਾਰ ਨੂੰ ਖਰਾਬ ਨਹੀਂ ਹੋਣ ਦਿੱਤਾ। ਦੂਜੀ ਮੈਂ ਇੱਕ ਹੋਰ ਬੇਨਤੀ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਨੂੰ, ਮੁੱਖ ਮੰਤਰੀ ਪੰਜਾਬ ਨੂੰ, ਸਾਰੀ ਸਰਕਾਰ ਨੂੰ, ਫੂਡ ਸਪਲਾਈ ਮੰਤਰੀ ਸਾਹਿਬ ਨੂੰ ਕਿ ਹੁਣ ਤੋਂ ਹੀ ਸਾਡੀ ਬੇਨਤੀ ਜਿਹੜੀ ਆ ਉਹ ਸੈਂਟਰ ਗਵਰਨਮੈਂਟ ਨੂੰ ਕੀਤੀ ਜਾਵੇ ਕਿ ਕੁਝ ਦਿਨਾਂ ਤੱਕ ਹਾਈ ਲੈਵਲ ਤੇ ਜਿਹੜੀ ਮੰਡੀ ਸਟਾਕ ਆ ਰਿਹਾ ਹੈ, ਆਪਾਂ ਉਹਨੂੰ ਜਿਹੜੀ ਆ ਚਿੱਠੀ ਲਿਖੀਏ ਕਿ ਜਿਹੜੀ ਬੇਮੌਸਮੀ ਬਹੁਤ ਜ਼ਿਆਦਾ 50% ਪਿਛਲੇ ਸੀਜ਼ਨ ਵੱਧ ਵਰਖਾ ਹੋਈ ਆ, ਤੇ ਆਪਾਂ ਉਹਨਾਂ ਨੂੰ ਲੈਟਰ ਲਿਖੀਏ ਕਿ ਸਾਨੂੰ ਉਹਤੇ ਰਿਲੈਕਸੇਸ਼ਨ ਦਿੱਤੀ ਜਾਵੇ। ਇਸ ਦੇ ਵਿੱਚ ਸਾਡੇ ਕਿਸੇ ਵੀ ਰਾਈਸ ਮਿਲਰ ਤੇ ਚੌਲ ਨਹੀਂ ਲੱਗਣੇ। ਉਹ ਲੱਗਣੇ ਤਾਂ ਨਹੀਂ ਗੇ। ਤੁਹਾਡੇ ਮੈਂ ਮੀਡੀਆ ਤੇ ਦੱਸਣਾ ਚਾਹੁੰਦਾ ਕਿ ਜਿਹੜੀ ਪੈਡੀ ਆ ਉਹ ਡੈਮੇਜ ਕਲਰ ਹੋ ਗਈ ਆ। ਤਿੰਨ ਹਲਕਿਆਂ ਦੇ ਵਿੱਚ ਤੇ ਬਿਲਕੁਲ ਹੀ ਨਾਸ ਹੋ ਗਈ ਆ ਕਿ ਪੈਡੀ ਖਤਮ ਹੋ ਗਈ ਆ।
ਰਾਈਸ ਮਿਲ ਐਸੋਸੀਏਸ਼ਨ ਗੁਰਦਾਸਪੁਰ ਦੀ ਇੱਕ ਖਾਸ ਮੀਟਿੰਗ ਮਾਝਾ ਰਾਈਸ ਮਿਲ ਤੇ ਹੋਈ ਆ, ਜਿਹਦੇ ਵਿੱਚ ਲਗਭਗ ਗੁਰਦਾਸਪੁਰ ਜ਼ਿਲ੍ਹੇ ਦੇ ਸਾਰੇ ਹੀ ਸੈਲਰ ਮਾਲਕ ਜਿਹੜੇ ਆ ਉਹ ਮੈਨੂੰ ਇੱਥੇ ਦੇਖਣ ਨੂੰ ਮਿਲੇ ਆ। ਸੋ ਇਹਨਾਂ ਦਾ ਮੁੱਖ ਏਜੰਡਾ ਜਿਹੜਾ ਇਹੀ ਹੈ ਕਿ ਕਿਵੇਂ ਜਿਹੜਾ ਅਗਲਾ ਸੀਜ਼ਨ ਸ਼ੁਰੂ ਹੋਣ ਵਾਲਾ ਝੋਨੇ ਦਾ, ਜਿਹੜਾ ਸ਼ੈਲਿੰਗ ਦਾ ਆ ਸਾਲ 2025-26 ਵਾਲਾ, ਉਹਦੇ ਵਿੱਚ ਕੀ ਕੀ ਉਹਨਾਂ ਨੇ ਆਪਣੀਆਂ ਜਿਹੜੀਆਂ ਨੇ ਗਤੀਵਿਧੀਆਂ ਜਾਂ ਕਾਰਵਾਈਆਂ ਜਾਂ ਸਾਰਾ ਸਿਸਟਮ ਜਿਹੜਾ ਅਪਣਾਉਣਾ ਵਾ। ਸੋ ਉਹਨਾਂ ਦੀ ਜਿਹੜੀ ਐਸੋਸੀਏਸ਼ਨ ਦੇ ਪ੍ਰਧਾਨ ਨੇ ਸਰਦਾਰ ਬਲਵਿੰਦਰ ਸਿੰਘ ਜੀ ਹਰੂਵਾਲ, ਉਹ ਸਾਡੇ ਨਾਲ ਨੇ। ਇਹ ਹਰੂਵਾਲ ਸਾਹਿਬ, ਪਹਿਲੀ ਵਾਰੀ ਇੰਨੀ ਰੌਣਕ ਵੇਖੀ ਆ ਤੁਹਾਡੀ ਮੀਟਿੰਗ ਦੇ ਵਿੱਚ।
ਗੱਲ ਇਹ ਆ ਵੀ ਸਾਡੀ ਪੈਡੀ ਜਿਹੜੀ ਆ ਨਾ, ਉਹ ਬੇਮੌਸਮੀ ਵੱਧ ਵਰਖਾ ਹੋਣ ਦੇ ਕਰਕੇ ਬਹੁਤ ਵੱਡੇ ਡੈਮੇਜ ਕਲਰ ਹੋ ਗਈ ਆ। ਤੇ ਸਾਡੇ ਡੇਰਾ ਬਾਬਾ ਨਾਨਕ ਜਿੱਦਾਂ ਬਹੁਤ ਵੱਡਾ ਫਲੱਡ ਆਇਆ, ਗੁਰਦਾਸਪੁਰ ਦੀਨਾ ਨਗਰ ਆਇਆ, ਰਮਦਾਸ ਤੱਕ ਗਿਆ, ਸਾਡੇ ਪੈਡੀ ਆਉਂਦੀ ਸ਼ੇਲਰਾਂ ਨੂੰ ਕੰਸਰਨ ਸੀ। ਉਹ ਉਹਨਾਂ ਦੇ ਚੱਕਰ ਦੇ ਵਿੱਚ ਜਿਹੜੇ ਸਾਰੇ ਰਾਈਸ ਮਿਲਰ ਉਹ ਘਬਰਾ ਗਏ ਆ। ਘਬਰਾਉਣ ਦੇ ਨਾਤੇ ਇਹਨਾਂ ਨੇ ਸਾਰਿਆਂ ਮੈਨੂੰ ਵਾਰ-ਵਾਰ ਫੋਨ ਕੀਤਾ ਕਿ ਪ੍ਰਧਾਨ ਜੀ, ਇੱਕ ਮੀਟਿੰਗ ਕਰੀਏ, ਮੀਟਿੰਗ ਬਹੁਤ ਜ਼ਰੂਰੀ ਆ ਕਿ ਜਿਹੜੀ 23-24 ਦੇ ਵਿੱਚ ਇਸੇ ਤਰ੍ਹਾਂ ਹੀ ਸਾਡੀ ਪੈਡੀ ਖਰਾਬ ਹੋ ਗਈ ਸੀ, ਡੈਮੇਜ ਹੋ ਗਈ।
ਉਦੋਂ ਵੀ ਹੜ੍ਹ ਆਏ ਸੀ।
ਉਦੋਂ ਵੀ ਹੜ੍ਹ ਆਏ ਸੀ, ਸਾਨੂੰ ਬਹੁਤ ਵੱਡੀ ਰਾਈਸ ਮਿਲਰਾਂ ਨੂੰ ਮਾਰ ਪਈ ਸੀ। ਇਹ ਡਰੇ ਹੋਏ ਇਕੱਠੇ ਹੋਏ ਏਡੀ ਵੱਡੀ ਤਾਦਾਦ ਦੇ ਵਿੱਚ।
ਕਿ ਇਹਦਾ ਮਤਲਬ ਕਿ ਸੈਲਰ ਐਸੋਸੀਏਸ਼ਨ ਨੂੰ ਵੀ, ਸੈਲਰ ਜਿਹੜੀ ਸਨਅਤ ਆ, ਉਹਨੂੰ ਵੀ ਸਮੇਂ ਦੀ ਮਾਰ ਦਾ ਸਾਹਮਣਾ ਕਰਨਾ ਪਿਆ।
ਕਰਨਾ ਪੈਂਦਾ। ਦੂਜੀ ਬੇਨਤੀ ਇਹ ਆ ਕਿ ਸਾਡੀ ਰਾਈਸ ਮਿਲਰ ਵਾਲਿਆਂ ਅਸੀਂ ਸਾਰੇ ਸਮੂਥਲੀ ਸਾਰੇ ਜ਼ਿਲ੍ਹੇ ਵੱਲੋਂ ਗੁਰਦਾਸਪੁਰ ਤੇ ਪਠਾਨਕੋਟ ਕੋਲੋਂ ਫੈਸਲਾ ਕੀਤਾ ਭਾਈਚਾਰੇ ਦੇ ਨਾਲ ਕਿ ਅਸੀਂ 17 ਮੋਚਰ ਵਾਲਾ ਹੀ ਜਿਹੜਾ ਮਾਲ ਹੈ ਆਪਣੇ ਸਟਾਕ ਕਰਾਵਾਂਗੇ ਸ਼ੈਲਰ ਦੇ ਉੱਤੇ। ਉਸ ਤੋਂ ਬਾਅਦ ਅਸੀਂ ਜੋ ਸਰਕਾਰ ਦੀ ਪਾਲਿਸੀ ਦੇ ਮੁਤਾਬਕ 17 ਮੋਚਰ ਵਾਲੇ ਨੂੰ ਸਾਡੇ ਜ਼ਿਲ੍ਹੇ ਗੁਰਦਾਸਪੁਰ ਦੀਆਂ 70 ਮਿੱਲਾਂ ਆ, ਕੋਈ ਵੀ ਬੰਦਾ ਕੱਟ ਨਹੀਂ ਲਾਊਗਾ। ਜੋ ਸਾਨੂੰ ਬਦਨਾਮ ਕੀਤਾ ਜਾ ਰਿਹਾ ਬਾਰ-ਬਾਰ ਕਿ ਰਾਈਸ ਮਿੱਲਾਂ ਵਾਲੇ ਸਾਨੂੰ ਕੱਟ ਲਾ ਕੇ ਤੰਗ ਕਰਦੇ ਆ, ਮੈਂ ਤੁਹਾਡੇ ਨਾਲ ਐਡੀ ਭਰੀ ਸੰਗਤ ਦੇ ਵਿੱਚ ਵਾਅਦਾ ਕਰਦਾ ਹਾਂ ਕਿ ਅੱਗੇ ਦੁਨੀਆ ਕਿਸਾਨ ਬੜੇ ਵੱਡੀ ਮਾਰ ਸਹਿ ਰਿਹਾ, ਬਹੁਤ ਵੱਡਾ ਸੰਤਾਪ ਝੱਗ ਰਿਹਾ। ਅਸੀਂ ਫੈਸਲਾ ਕੀਤਾ ਆ ਕਿ ਅਸੀਂ 17 ਮੋਚਰ ਵਾਲਾ ਜੋ ਸਰਕਾਰ ਦੀ ਪਾਲਿਸੀ ਦੇ ਮੁਤਾਬਕ ਆਪਣੇ ਮਾਲ ਸਟਾਕ ਕਰਾਂਗੇ ਤੇ ਉਹਨੂੰ ਕੋਈ ਤਰੀਕੇ ਨੂੰ ਕਿਸੇ ਵੀ ਜ਼ਿਮੀਂਦਾਰ ਨੂੰ ਖਰਾਬ ਨਹੀਂ ਹੋਣ ਦਿੱਤਾ। ਦੂਜੀ ਮੈਂ ਇੱਕ ਹੋਰ ਬੇਨਤੀ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਨੂੰ, ਮੁੱਖ ਮੰਤਰੀ ਪੰਜਾਬ ਨੂੰ, ਸਾਰੀ ਸਰਕਾਰ ਨੂੰ, ਫੂਡ ਸਪਲਾਈ ਮੰਤਰੀ ਸਾਹਿਬ ਨੂੰ ਕਿ ਹੁਣ ਤੋਂ ਹੀ ਸਾਡੀ ਬੇਨਤੀ ਜਿਹੜੀ ਆ ਉਹ ਸੈਂਟਰ ਗੌਰਮਿੰਟ ਨੂੰ ਕੀਤੀ ਜਾਵੇ ਕਿ ਕੁਝ ਦਿਨਾਂ ਤੱਕ ਹਾਈ ਲੈਵਲ ਤੇ ਜਿਹੜੀ ਮੰਡੀ ਸਟਾਕ ਆ ਰਿਹਾ ਹੈ, ਆਪਾਂ ਉਹਨੂੰ ਜਿਹੜੀ ਆ ਚਿੱਠੀ ਲਿਖੀਏ ਕਿ ਜਿਹੜੀ ਬੇਮੌਸਮੀ ਬਹੁਤ ਜ਼ਿਆਦਾ 50% ਪਿਛਲੇ ਸੀਜ਼ਨ ਵੱਧ ਵਰਖਾ ਹੋਈ ਆ, ਤੇ ਆਪਾਂ ਉਹਨਾਂ ਨੂੰ ਲੈਟਰ ਲਿਖੀਏ ਕਿ ਸਾਨੂੰ ਉਹਤੇ ਰਿਲੈਕਸੇਸ਼ਨ ਦਿੱਤੀ ਜਾਵੇ। ਇਸ ਦੇ ਵਿੱਚ ਸਾਡੇ ਕਿਸੇ ਵੀ ਰਾਈਸ ਮਿਲਰ ਦੇ ਚੌਲ ਨਹੀਂ ਲੱਗਣੇ। ਉਹ ਲੱਗਣੇ ਤਾਂ ਨਹੀਂ ਗੇ। ਤੁਹਾਡੇ ਮੈਂ ਮੀਡੀਆ ਤੇ ਦੱਸਣਾ ਚਾਹੁੰਦਾ ਕਿ ਜਿਹੜੀ ਪੈਡੀ ਆ ਉਹ ਡੈਮੇਜ ਕਲਰ ਹੋ ਗਈ ਆ, ਤਿੰਨ ਹਲਕਿਆਂ ਦੇ ਵਿੱਚ ਤੇ ਬਿਲਕੁਲ ਹੀ ਨਾਸ ਹੋ ਗਈ ਆ, ਕਿ ਪੈਡੀ ਖਤਮ ਹੋ ਗਈ ਆ। ਘੱਟੋ ਘੱਟ 50 ਲੱਖ ਤੋੜਾ ਸਾਡੇ ਡਿਸਟ੍ਰਿਕਟ ਗੁਰਦਾਸਪੁਰ 'ਚ। ਇੱਕ ਮੈਂ ਨਾਲ ਹੀ ਬੇਨਤੀ ਕਰਦਾ ਪੰਜਾਬ ਸਰਕਾਰ ਨੂੰ ਕਿ ਜਦੋਂ ਅਜੇ 5000 ਤੋੜਾ ਪਰਚੇਜ ਹੁੰਦੀ ਆ ਤੇ ਲੱਖ ਤੋੜੇ ਦੇ ਆਰਓ ਲੈ ਕੇ ਬਾਹਰੋਂ ਆ ਜਾਂਦੇ ਆ ਮਾਲਵੇ ਵਾਲੇ ਲੋਕ। ਉੱਧਰ ਸ਼ੈਲਰ ਵੱਧ ਆ, ਸਾਡੇ ਸ਼ੈਲਰ ਘੱਟ ਆ। ਸਾਡੇ ਇਹਨਾਂ ਸ਼ੈਲਰਾਂ ਨੂੰ ਮਾਰ ਪਈ ਆ ਤੇ ਤਾਂ ਸ਼ੈਲਰ ਸਾਡੇ ਜਿਹੜੇ ਪੁੱਟੇ ਗਏ ਆ, ਸਾਡੇ ਲੋਕ ਡਿਫਾਲਟਰ ਹੋ ਜਾਂਦੇ ਆ। ਮੈਂ ਪੰਜਾਬ ਸਰਕਾਰ ਨੂੰ ਤੁਹਾਡੇ ਮੀਡੀਆ ਰਾਹੀਂ ਬੇਨਤੀ ਕਰਦਾ ਕਿ ਜਿੰਨਾ ਚਿਰ ਸਾਡੇ ਸ਼ੈਲਰਾਂ ਦੇ 50% ਤੋਂ ਵੱਧ ਮਾਲ ਸਟਾਕ ਨਹੀਂ ਹੋ ਜਾਂਦਾ, ਕੋਈ ਵੀ ਕਿਸੇ ਵੀ ਮੰਡੀ ਦੇ ਵਿੱਚ ਆਰਓ ਨਾ ਆਵੇ। ਦੂਜੀ ਗੱਲ, ਸਾਨੂੰ ਬਾਰ-ਬਾਰ ਜ਼ਿਮੀਂਦਾਰ ਯੂਨੀਅਨ ਵਾਲੇ ਪ੍ਰੈਸ਼ਰ ਪਾਉਂਦੇ ਆ ਕਿ ਤੁਸੀਂ ਜਿਹੜੇ ਆੜ੍ਹਤੀ ਉਹ ਕੱਟ ਲਾਉਂਦੇ ਆ। ਮੈਂ ਤੁਹਾਡੇ ਨਾਲ ਪ੍ਰੋਮਿਸ ਕੀਤਾ ਕਿ ਸਾਡੀ ਜਥੇਬੰਦੀ ਦਾ ਜਿੰਨੇ ਰਾਈਸ ਮਿੱਲਾਂ ਵਾਲੇ, ਮੈਂ ਉਹਨਾਂ ਦਾ ਮੁਖੀ ਆ। ਉਹ ਮੇਰੇ ਨਾਲ ਜ਼ਿਮੀਂਦਾਰ ਮੇਰਾ ਨੰਬਰ ਲੈ ਲੈਣ, ਮੇਰੇ ਨਾਲ ਗੱਲ ਕਰਨ ਕਿ ਫਲਾਣਾ ਬੰਦਾ ਸਾਨੂੰ ਹਰਾਸਮੈਂਟ ਕਰ ਰਿਹਾ। ਅਸੀਂ ਉਹ ਅਕਾਲ ਪੁਰਖ ਤੋਂ ਡਰ ਕੇ ਫੈਸਲਾ ਕੀਤਾ। ਜੇ ਸਾਨੂੰ ਬਚਣਾ ਹੋਊ ਤੇ ਇਹਦੇ ਵਿੱਚੋਂ ਤੋਰੀ ਫੁਲਕਾ ਆਪਣੇ ਬੱਚਿਆਂ ਤੇ ਬਚ ਜਾਣਾ, ਪਰ ਘਾਟੇ ਵਾਲਾ ਬੜਾ ਸੀਜ਼ਨ ਵੱਡਾ ਦਿਖਦਾ। ਇਹ ਸਾਰੇ ਲੋਕ ਘਬਰਾਹਟ ਦੇ ਵਿੱਚ ਆ। 65 ਦੇ 65 ਮਿਲਰ ਜਿਹੜੇ ਇੱਥੇ ਹਾਜ਼ਰ ਹੋ ਗਏ ਆ, ਦੋ ਤਿੰਨ ਮਿਲਰ ਨਹੀਂ ਆਏ, ਉਹਨਾਂ ਦੀ ਪ੍ਰੋਬਲਮ ਸੀ। ਇਸ ਕਰਕੇ ਤੁਹਾਨੂੰ ਅਸੀਂ ਬੇਨਤੀ ਕੀਤੀ ਆ ਕਿ ਸਾਡਾ ਮੀਡੀਆ ਰਾਹੀਂ ਸਾਰੀ ਸਰਕਾਰ ਨੂੰ, ਕਿਸਾਨਾਂ ਨੂੰ, ਆੜ੍ਹਤੀਆਂ ਨੂੰ ਸਾਡੀ ਜਿਹੜੀ ਆ ਮੁਸੀਬਤ ਦੱਸੀ ਜਾਵੇ।
ਪ੍ਰਧਾਨ ਸਾਹਿਬ ਨੇ ਕਿਹਾ ਕਿ ਇੱਕ ਤਾਂ ਵਕਤ ਦੀ ਮਾਰ ਪਈ ਆ, ਉਤੋਂ ਜ਼ਿਮੀਂਦਾਰ ਵੀ ਘਾਟੇ 'ਚ ਆ। ਸੋ ਹੋਰ ਵੀ ਸਾਡੇ ਨਾਲ ਇਹਨਾਂ ਦੇ ਨੁਮਾਇੰਦੇ ਹਾਜ਼ਰ ਆ। ਬਲਵਿੰਦਰ ਭਾਜੀ, ਆਪਣੇ ਜ਼ਿਲ੍ਹੇ ਦੇ ਵਿੱਚ, ਇੱਕ ਮਿੰਟ, ਕਿੰਨਾ ਕੁ ਜਿਹੜਾ ਆਉਂਦਾ ਵਾ ਮਾਲ ਇੱਥੇ ਹਰ ਸਾਲ?
ਦੇਖੋ ਜੀ ਜਫਰਵਾਲੀਆ ਸਾਹਿਬ, ਤੁਹਾਡੀ ਬਹੁਤ ਮਿਹਰਬਾਨੀ ਕਿ ਤੁਸੀਂ ਰਾਈਸ ਮਿਲਰਸ ਦੀ ਜਿਹੜੀ ਮੀਟਿੰਗ ਵਿੱਚ ਪੱਤਰਕਾਰ ਦੇ ਤੌਰ ਤੇ ਸਾਨੂੰ ਅਟੈਂਡ ਕੀਤਾ। ਮਾਲ ਤਾਂ ਬਹੁਤ ਜ਼ਿਆਦਾ ਆਉਂਦਾ, ਸਰਪਲਸ ਆਉਂਦਾ, ਪਰ ਇਸ ਵਾਰ ਕਿਉਂਕਿ ਡੇਰਾ, ਦੀਨਾਨਗਰ, ਸ਼੍ਰੀ ਹਰਗੋਬਿੰਦਪੁਰ, ਕਾਹਨੂੰਵਾਨ ਜਿਹੜੇ ਬਿਆਸ ਦਰਿਆ ਦੇ ਨਾਲ ਲੱਗਦੇ ਸੀਗੇ, ਉਹ ਤਕਰੀਬਨ ਆਲਮੋਸਟ ਸਾਰੇ ਹੀ ਏਰੀਆ ਡਿਸਟਰੋਏ ਹੋ ਗਿਆ, ਪੈਡੀ ਤਕਰੀਬਨ ਡਿਸਟਰੋਏ ਹੋ ਗਈ ਹੈ।
ਬਹੁਤ ਭਾਰੀ ਮੀਂਹ ਪੈਣ ਕਰਕੇ ਜਿਹੜੇ ਉੱਪਰ ਵਾਲੇ ਏਰੀਆ ਜਿੱਥੇ ਪੈਡੀ ਬਚੀ ਆ, ਮੀਂਹ ਪੈਣ ਕਰਕੇ ਉਹ ਵੀ ਡੈਮੇਜ ਡਿਸਕਲਰ ਹੋ ਗਈ ਆ।
ਇਹਨਾਂ ਹਾਲਾਤਾਂ ਵਿੱਚ ਤੁਸੀਂ ਕੇਂਦਰ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਮੈਂ ਉਹੀ ਅੱਗੇ ਕੰਟੀਨਿਊ ਕਰਨਾ ਚਾਹੁੰਦਾ ਸੀ। 1988 ਵਿੱਚ ਹੜ੍ਹ ਆਏ ਸੀਗੇ, 23-24 ਵਾਲੇ ਨੂੰ ਛੱਡ ਲਈਏ, 1988 ਚ ਬਹੁਤ ਵੱਡੇ ਹੜ੍ਹ ਆਏ ਸੀ ਤੇ ਇਸ ਵਾਰੀ ਜਿਹੜਾ ਹੜ੍ਹ ਆਇਆ, 1988 ਤੋਂ ਵੀ ਵੱਧ ਪਾਣੀ ਆਇਆ। ਸਾਰਾ ਇਹ ਰਿਕਾਰਡ ਆ, ਸਾਰੇ ਮੰਨਦੇ ਵੀ ਆ।
550 ਤੋਂ ਵੱਧ ਜਿਹੜੀ ਬਾਰਿਸ਼ ਹੋਈ।
ਤੇ ਇਸ ਕਰਕੇ ਜਿਹੜੀ ਹੈ 1988 ਵਿੱਚ ਗਵਰਨਮੈਂਟ ਆਫ ਇੰਡੀਆ ਨੇ ਪੈਡੀ ਪਰਚੇਜ਼ ਵਿੱਚ ਰਿਲੈਕਸੇਸ਼ਨ ਦਿੱਤੀ ਸੀ, 10% ਡੈਮੇਜ, 10% ਡਿਸਕਲਰ ਪੈਡੀ 'ਚ ਕਰ ਦਿੱਤਾ ਸੀ ਤੇ 5% ਡੈਮੇਜ ਤੇ 5% ਡਿਸਕਲਰ।
ਮੇਰੇ ਖਿਆਲ 'ਚ ਉਦੋਂ ਕੇਂਦਰ 'ਚ ਸਰਕਾਰ ਹੋਰ ਸੀਗੀ, ਹੁਣ ਜਿਹੜੀ ਵਪਾਰੀਆਂ ਵਾਲੀ ਸਰਕਾਰ ਆ, ਕੀ ਇਹ ਤੋਂ ਤੁਸੀਂ ਇੰਨੀ ਉਮੀਦ ਕਰ ਸਕਦੇ ਹੋ?
ਤੇ ਇਹੋ ਜਿਹੇ ਵੇਲੇ ਵੀ ਜੇ ਆਪਾਂ ਨੇ ਮੇਰ ਤੇਰ ਵੇਖਣੀ ਆ ਤੇ ਫਿਰ ਸਰਕਾਰਾਂ ਦਾ
ਨਾਭਾ ਸਾਹਿਬ, ਇਹ ਵਪਾਰੀਆਂ ਦੀ ਸਰਕਾਰ ਮੰਨੀ ਜਾਂਦੀ ਹੈ।
ਬਿਜ਼ਨਸਮੈਨ ਤਾਂ ਸਗੋਂ ਬਹੁਤਾ ਸਿਆਣਾ ਹੁੰਦਾ ਤੇ ਆਪਾਂ ਫਾਰਮਰਸ ਦੀ ਮਦਦ ਕਰਨੀ ਆ। ਵਿੱਚ ਸੈਂਟਰ ਵਿੱਚ ਰਾਈਸ ਮਿਲਜ਼ ਆ ਜਾਂਦੀਆਂ, ਕਿਸੇ ਨੇ ਆਪ ਮਰ ਕੇ ਕਿਸੇ ਦੀ ਮਦਦ ਨਹੀਂ ਕਰ ਪਾਉਂਦਾ, ਮਰ ਕੇ ਕਿਸੇ ਦੀ ਹੈਲਪ ਨਹੀਂ ਕੀਤੀ ਸਕਦੇ, ਜੀਂਦੇ ਬੰਦੇ ਕਰ ਸਕਦੇ ਆ। ਸਰਕਾਰ ਦਾ ਫਰਜ਼ ਬਣਦਾ ਕਿ ਰਾਈਸ ਮਿਲਜ਼ ਨੂੰ ਜੀਂਦਾ ਰੱਖਣ।
ਕਿਸਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਆੜ੍ਹਤੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ ਜੀ, ਕਿਸਾਨਾਂ ਨੂੰ ਮੈਂ ਤਾਂ ਕੋਈ ਮੈਸੇਜ ਦਿੱਤਾ, ਉਹਨਾਂ ਦਾ ਅੱਗੇ ਵਿਚਾਰਿਆਂ ਨੂੰ ਬਹੁਤ ਬੁਰਾ ਹਾਲ ਹੋ ਗਿਆ।
ਚਲੋ ਫਿਰ ਵੀ ਤੁਹਾਡੀ ਇੰਡਸਟਰੀ ਦੇ ਨਾਲ ਜਿਹੜਾ ਸੰਬੰਧਿਤ ਕੋਈ ਗਾਈਡਲਾਈਨ ਆ ਤੁਹਾਡੀ ਜਿਹੜੀ?
ਸਾਡੀ ਗਾਈਡਲਾਈਨ ਇਹੋ ਹੀ ਆ ਕਿ ਸੁਕਾ ਕੇ ਲੈ ਆਉਣ ਝੋਨਾ, ਸਭ ਤੋਂ ਜ਼ਰੂਰੀ ਕਾਹਲੀ ਨਾ ਕਰਨ।
ਕਾਹਲੀ ਨਾ ਕਰਨ।
ਮੇਰੀ ਇਹੋ ਹੀ ਬੇਨਤੀ ਆ। ਜਿਹੜਾ ਝੋਨਾ ਖਰਾਬ ਹੋ ਗਿਆ, ਉਹਦੇ ਵਾਸਤੇ ਗਵਰਨਮੈਂਟ ਨੂੰ ਬੇਨਤੀ ਆ ਕਿ ਤੁਸੀਂ ਥੋੜ੍ਹੀ ਰਿਲੈਕਸ ਕਰ ਦਿਓ, ਜ਼ਿਮੀਂਦਾਰਾਂ ਨੂੰ ਪੂਰਾ ਮੁੱਲ ਮਿਲ ਜੇ। ਪ੍ਰਧਾਨ ਜੀ ਸਾਡੇ ਨੇ ਜਿੱਦਾਂ ਕਿਹਾ ਕਿ ਅਸੀਂ ਕੋਈ ਕੱਟ ਨਹੀਂ ਲੈਣਾ ਚਾਹੁੰਦੇ, ਨਾ ਸਾਨੂੰ ਚਾਹੀਦਾ, ਕਿਰਪਾ ਕਰੋ ਕੁਆਲਿਟੀ ਸਹੀ ਆਵੇ।
ਸੋ ਇਹ ਸਨ ਨਾਭਾ ਜੀ। ਸੋ ਸਾਡੇ ਬੜੇ ਹੀ ਪੁਰਾਣੇ ਰਾਈਸ ਮਿਲਰ ਤੇ ਸਾਡੇ ਅਜੀਜ਼ ਨੇ ਠਾਕੁਰ ਬਲਰਾਜ ਸਿੰਘ ਜੀ। ਇਹ ਠਾਕੁਰ ਸਾਹਿਬ, ਇਹ ਜਿਹੜੀਆਂ ਇਹਨਾਂ ਨੇ ਪ੍ਰਧਾਨ ਜੀ ਹੁਣਾਂ ਨੇ ਜਾਂ ਨਾਭਾ ਜੀ ਹੁਣਾਂ ਨੇ ਜਿਹੜੀ ਕਮਿਟਮੈਂਟ ਕੀਤੀ ਆ, ਉਮੀਦ ਰੱਖੀਏ ਕਿ ਆਪਾਂ ਖਰੇ ਉਤਰਾਂਗੇ?
ਬਿਲਕੁਲ ਸਹੀ ਹੈ ਜੀ। ਅਸੀਂ ਅੱਜ ਸਾਰੇ ਗੁਰਦਾਸਪੁਰ ਜ਼ਿਲ੍ਹੇ ਦੇ ਸਾਡੇ ਪ੍ਰਧਾਨ ਸਰਦਾਰ ਬਲਵਿੰਦਰ ਸਿੰਘ ਹਰੋਵਾਲ ਦੀ ਪ੍ਰਧਾਨਗੀ ਥੱਲੇ ਇਕੱਠੇ ਹੋਏ ਆ। ਇਹ ਗੱਲਾਂ ਚੱਲਦੀਆਂ ਸੀ, ਅਸੀਂ ਸਿਆਸੀ ਬੰਦਿਆਂ ਦੀਆਂ ਵੀ ਤੇ ਆਮ ਜ਼ਿਮੀਂਦਾਰਾਂ ਦੀਆਂ ਵੀ ਸੁਣਦੇ ਹਾਂ ਵੀ ਪਿਛਲੀ ਵਾਰੀ ਕੱਟ, ਉਹ ਜੋ ਪ੍ਰਧਾਨ ਜੀ ਨੇ ਸਾਡੇ ਨੇ ਕਹਿ ਦਿੱਤਾ, ਇਕੱਠੇ ਹੋ ਕੇ ਤਕਰੀਬਨ ਸਾਰੇ ਦੇ ਸਾਰੇ ਜੇ 65-66 ਮਿਲਰ ਆ ਤੇ ਕੋਈ ਇੱਕ ਅੱਧਾ ਹੀ ਘੱਟ ਆਇਆ ਵਾ, 65 ਦੇ 65 ਅੱਜ ਹਾਜ਼ਰ ਸੀ। ਸਾਰਿਆਂ ਨੇ ਆਪਣੇ ਤਨੋਂ ਮਨੋਂ ਸਾਰਿਆਂ ਨੇ ਗੱਲ ਕਹਿ ਦਿੱਤੀ ਆ ਵੀ ਕੱਟ ਕੋਈ ਨਹੀਂ, ਪਰ ਇੱਕ ਗੱਲ ਆ, ਕੁਆਲਿਟੀ ਨਾਲ ਕੋਈ ਇਨਸਾਫ ਨਹੀਂ। ਜਿੱਦਾਂ FCI ਨੇ ਚੌਲ ਕੁਆਲਿਟੀ ਨਾਲ ਲੈਂਦੀ ਆ, ਵੀ ਜਿੱਦਾਂ ਸਰਕਾਰ ਨੇ 17% ਕਿਹਾ ਵਾ, 17% ਮੋਇਸਚਰ ਹੋਏਗਾ।
ਇਲਾਕੇ 'ਚ ਤਾਂ ਕੁਆਲਿਟੀ ਆਉਂਦੀ ਨਹੀਂ, ਫਿਰ
ਤੇ ਕੁਆਲਿਟੀ ਵੇਖੋ, ਜਦੋਂ ਕੁਆਲਿਟੀ ਮੇਰੀ ਉਹਦੇ ਨਾਲ ਅਸੀਂ ਬੇਨਤੀ ਕੀਤੀ ਹੈ ਜੀ ਪੰਜਾਬ ਸਰਕਾਰ ਨੂੰ, ਜਿੱਦਾਂ ਪ੍ਰਧਾਨ ਜੀ ਨੇ ਦੱਸਿਆ, ਆਪਾਂ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਸਾਡੀ ਇਹ ਬੇਨਤੀ ਸੈਂਟਰ ਸਰਕਾਰ ਤੱਕ ਪਹੁੰਚਾਈ ਜਾਵੇ ਵੀ ਕਿਉਂਕਿ ਐਤਕੀ ਡੈਮੇਜ ਡਿਸਕਲਰ ਬਹੁਤ ਜ਼ਿਆਦਾ ਵਾ। ਡੈਮੇਜ ਡਿਸਕਲਰ FCI ਨੇ ਲੈਣਾ ਨਹੀਂ, ਚੌਲ ਲੱਗਣੇ ਨਹੀਂ, ਉਹ ਆਪੇ ਪ੍ਰੋਬਲਮ ਉੱਥੇ ਦੀ ਉੱਥੇ ਰਹਿਣੀ ਆ। ਵੀ ਇਹਦੇ ਡੈਮੇਜ ਡਿਸਕਲਰ ਤੇ ਸਾਨੂੰ ਕੁਛ ਨਾ ਕੁਛ ਰਿਲੈਕਸੇਸ਼ਨ ਮਿਲਣੀ ਚਾਹੀਦੀ ਆ। ਤੇ ਬਾਕੀ ਇੱਕ ਜ਼ਿਮੀਂਦਾਰ ਨੂੰ ਕੋਈ ਕੱਟ ਨਹੀਂ ਹੈ। ਸਾਰਿਆਂ ਨੇ ਮਤਲਬ ਆਪਣੇ ਮਾਣ ਇਮਾਨ ਨਾਲ ਸਾਰਿਆਂ ਨੇ ਗੱਲ ਮੰਨ ਲਈ ਆ ਵੀ ਇੱਕ ਪੈਸੇ ਦਾ ਵੀ ਕੱਟ ਜ਼ਿਮੀਂਦਾਰ ਨੂੰ ਨਹੀਂ ਲੱਗੇਗਾ। ਪਰ ਮੋਇਸਚਰ ਦੀ ਉੱਥੇ ਸ਼ਰਤ ਜਿਹੜੀ ਹੈਗੀ, ਜਿਹੜੀ FCI ਦੀ ਸਰਕਾਰ ਦੀ ਹੈਗੀ ਆ ਜਿਹੜੀ ਸਪੈਸੀਫਿਕੇਸ਼ਨ, ਉਹਨਾਂ ਮੁਤਾਬਕ ਮਾਲ ਸਾਰਾ ਖਰੀਦਿਆ ਜਾਏਗਾ, ਇੱਕ ਪੈਸੇ ਦਾ ਵੀ ਕੱਟ ਨਹੀਂ ਲੱਗੇਗਾ।
ਸੋ ਜੇ ਆਪਾਂ ਦੇਖੀਏ ਤੇ ਇੱਥੇ ਜਿੰਨੇ ਵੀ ਇਹ ਸੈਲਰ ਮਾਲਕ ਪਹੁੰਚੇ ਆ, ਇਹਨਾਂ ਦੇ ਵਿੱਚੋਂ 90 ਕੁ ਫੀਸਦੀ ਤਾਂ ਕਿਸਾਨ ਵੀ ਹੈਗੇ ਆ। ਮੰਨਦੇ ਆ ਜੀ? 90% ਦੇ ਲਗਭਗ ਜਿਹੜੇ ਆ ਉਹ ਬੇਸਿਕਲੀ ਕਿਸਾਨ ਨੇ। ਸੋ ਇੱਕ ਕਿਸਾਨ ਹੀ ਦੂਜੇ ਕਿਸਾਨ ਦੀ ਜਿਹੜੀ ਮੁਸ਼ਕਲ ਸਮਝਦਾ। ਉਹ ਵੱਖਰੀ ਗੱਲ ਆ ਕਿ ਪਿਛਲੇ ਸਾਲ ਝੋਨੇ ਦੀ ਖਰੀਦ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਘਾਟਾਂ ਜਾਂ ਕਹਿ ਲਓ ਕਿ ਜਿਹੜੀ ਮਿਸਮੈਨੇਜਮੈਂਟ ਉਹ ਵੇਖਣ ਨੂੰ ਮਿਲੀ ਸੀ। ਅੱਜ ਇਹਦੀ ਬਦੌਲਤ ਅੱਜ ਇਹਨਾਂ ਦੀ ਇਹ ਮੀਟਿੰਗ ਹੋਈ ਆ ਕਿ ਜਿਹੜਾ ਪਿਛਲੀ ਵਾਰ ਦਾ ਜਿਹੜਾ ਉਲਾਂਭਾ, ਕਿਉਂ ਪ੍ਰਧਾਨ ਜੀ, ਉਹ ਪਿਛਲੀ ਵਾਰ ਦਾ ਜਿਹੜਾ ਉਲਾਂਭਾ ਉਹ ਅਸੀਂ ਜਿਹੜਾ ਉਹ ਨਹੀਂ ਲੈਣਾ, ਤੇ ਇਸ ਕਰਕੇ ਇਹ ਜਿਹੜੀ ਮੀਟਿੰਗ ਆ, ਇਹ ਸਾਨੂੰ ਦੇਖਣ ਨੂੰ ਮਿਲੀ ਆ। ਮਾਝਾ ਰਾਈਸ ਮਿਲ ਤੋਂ ਕਲਮ ਨਿਊਜ਼ ਲਈ ਕੁਲਦੀਪ ਸਿੰਘ ਜਾਫਲ।